ਅੱਜ ਕਿਰਤੀਆਂ ਦੇ ਰਹਿਬਰ ਭਗਵਾਨ ਬਾਬਾ ਵਿਸ਼ਵਕਰਮਾ ਜੀ ਦੀ ਜਯੰਤੀ ਹੈਗੀ ਹੈ, ਜਿਹੜੀ ਸਾਰੇ ਦੇਸ਼ 'ਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਸ਼ਰਧਾ ਤੇ ਉਲਾਸ ਦੇ ਨਾਲ ਉਹਨਾਂ ਦੇ ਪੈਰੋਕਾਰਾਂ ਵੱਲੋਂ ਮਨਾਈ ਜਾ ਰਹੀ ਹੈਗੀ ਹੈ। ਅੱਜ ਮੋਗਾ ਵਿਖੇ ਵੀ ਈ ਰਿਕਸ਼ਾ ਸਟੈਂਡ ਲੁਧਿਆਣਾ ਰੋਡ ਦੇ ਉੱਤੇ ਸਾਡੇ ਨਾਲ ਜੋ ਸੰਬੰਧਿਤ ਜਥੇਬੰਦੀਆਂ, ਉਹਨਾਂ ਦੇ ਭਾਰੀ ਗਿਣਤੀ ਦੇ ਵਿੱਚ ਇੱਥੇ ਆਗੂਆਂ ਨੇ ਬਾਬਾ ਵਿਸ਼ਵਕਰਮਾ ਜਯੰਤੀ ਜਿਹੜੀ ਹੈ ਮਨਾਈ ਹੈਗੀ ਹੈ। ਬੜੀ ਸ਼ਰਧਾ ਦੇ ਨਾਲ, ਬੜੇ ਉਲਾਸ ਦੇ ਨਾਲ, ਜੋਸ਼ੋ ਖਰੋਸ਼ ਨਾਲ ਮਨਾਈ ਹੈ। ਬਾਬਾ ਵਿਸ਼ਵਕਰਮਾ ਜੀ ਦੀ ਉਹਨਾਂ ਦੇ ਸਨਮੁਖ ਸਾਰਿਆਂ ਨੇ ਨਤਮਸਤਕ ਹੋ ਕੇ ਆਪਣਾ ਜਿਹੜਾ ਮੱਥਾ ਟੇਕਿਆ ਹੈਗਾ ਬਾਬਾ ਜੀ ਨੂੰ ਤੇ ਉਹਨਾਂ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕੀਤਾ ਹੈਗਾ। ਜਿੱਥੋਂ ਤੱਕ ਅੱਜ ਮਜ਼ਦੂਰਾਂ ਦੇ ਦਿਨ ਦੀ ਗੱਲ ਹੈਗੀ ਹੈ, ਜੇ ਮਜ਼ਦੂਰਾਂ ਦੀ ਗੱਲ ਕਰੀਏ ਤਾਂ ਸਾਡੇ ਦੇਸ਼ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਹੈ ਤੇ ਉਹਦੇ ਵਿੱਚੋਂ ਪੰਜਾਹ ਕਰੋੜ ਦੇ ਲਗਭਗ, ਜਿਹੜਾ ਕਿ ਸਰਕਾਰੀ ਆંકੜਾ ਹੈਗਾ, ਉਹ ਪੰਜਾਹ ਕਰੋੜ ਜਿਹੜਾ ਗੈਰ ਸੰਗਠਿਤ ਮਜ਼ਦੂਰ ਹੈ, ਜਿਨ੍ਹਾਂ ਦੇ ਵਿੱਚ ਇਹ ਉਸਾਰੀ ਕਿਰਤੀ ਜਿਹੜੇ ਹੈਗੇ ਆ, ਨ- ਭਵਨ ਨਿਰਮਾਣ ਕਿਰਤੀ ਜਿਹੜੇ ਹੈਗੇ ਆ, ਦਸਤਕਾਰੀ ਦੇ ਕਿਰਤੀ ਹੈ, ਉਹਨਾਂ ਦੀ ਗਿਣਤੀ ਹੈ। ਇਹਨਾਂ ਸਾਰਿਆਂ ਨੂੰ ਗੈਰ ਸੰਗਠਿਤ ਮਜ਼ਦੂਰ ਕਿਹਾ ਜਾਂਦਾ ਹੈਗਾ ਵਾ। ਔਰ ਦੇਸ਼ ਦੇ ਵਿਕਾਸ ਦੇ ਵਿੱਚ ਮਜ਼ਦੂਰ ਦਾ ਜਿਹੜਾ ਹੈਗਾ ਵਾ ਬਹੁਤ ਵੱਡਾ ਜਿਹੜਾ ਹੱਥ ਹੈਗਾ। ਮਜ਼ਦੂਰ ਤੋਂ ਬਿਨਾਂ ਇਹ ਦੇਸ਼ ਦਾ ਵਿਕਾਸ ਨਹੀਂ ਹੋ ਸਕਦਾ ਸੀਗਾ। ਔਰ ਜੇ ਇੱਕ ਮੈਂ ਗੱਲ ਇਹ ਕਰਾਂ ਕਿ ਭਗਵਾਨ ਰਾਮ ਜੋ ਰਮਾਇਣ ਯੁੱਗ ਸੀਗਾ, ਜੇ ਮਜ਼ਦੂਰ ਨਾ ਹੁੰਦਾ, ਭਗਵਾਨ ਰਾਮ ਦੀ ਸੈਨਾ ਦੇ ਵਿੱਚ ਨਲ ਤੇ ਨੀਰ ਦੋ ਮਜ਼ਦੂਰ ਸੀਗੇ। ਜਿਹੜਾ ਨੀਲ ਸੀਗਾ, ਬਾਬਾ ਵਿਸ਼ਵਕਰਮਾ ਜੀ ਦਾ ਔਰਸ ਪੁੱਤਰ ਸੀਗਾ। ਉਹਨਾਂ ਨੂੰ ਵਰਦਾਨ ਸੀਗਾ ਵੀ ਉਹ ਜਿਹੜੀ ਵੀ ਚੀਜ਼ ਪਾਣੀ ਦੇ ਵਿੱਚ ਸਿੱਟਣਗੇ, ਉਹ ਪਾਣੀ ਦੇ ਵਿੱਚ ਤਰੂਗੀ, ਡੁੱਬੂਗੀ ਨਹੀਂ ਗੀ। ਅਗਰ ਨਲ ਤੇ ਨੀਰ, ਜਿਨ੍ਹਾਂ ਨੂੰ ਚੀਫ ਇੰਜੀਨੀਅਰ ਵੀ ਕਿਹਾ ਜਾਂਦਾ ਸੀਗਾ ਭਗਵਾਨ ਰਾਮ ਦੀ ਬਾਨਰ ਸੈਨਾ ਦਾ, ਅਗਰ ਉਹ ਨਾ ਹੁੰਦੇ ਤਾਂ ਤੁਸੀਂ ਇਸ ਤੋਂ ਅੰਦਾਜ਼ਾ ਲਾ ਲਓ ਵੀ ਸ਼ਾਇਦ ਭਗਵਾਨ ਰਾਮ ਉਹ ਸਮੁੰਦਰ ਤੇ ਜਿਹੜਾ ਹੈਗਾ ਬੰਦ ਹੈਗਾ ਬਾਪਾ ਸੇਤੂ ਆ ਜਿਹੜਾ ਬੰਨਿਆ ਗਿਆ ਸੀਗਾ, ਉਹਨਾਂ ਨੇ ਨਲ ਤੇ ਨੀਰ ਦੇ ਹੱਥਾਂ ਨਾਲ ਇੱਟਾਂ ਜਿਹੜੀਆਂ, ਪੱਥਰ ਜਿਹੜੇ ਉਹਦੇ ਵਿੱਚ ਸੀਗੇ, ਜੁੜਦੇ ਜਾਂਦੇ ਸੀਗੇ, ਤਾਂ ਉਹ ਜਿਹੜੀ ਹੈ ਲੰਕਾ ਤੇ ਜਿੱਤ ਸੰਭਵ ਹੋ ਜਾਣੀ ਸੀਗੀ ਜੇ ਨਾ ਹੁੰਦੇ। ਐਡੀ ਵੱਡੀ ਮਲੀ ਸ਼ਕਤੀ ਹੈ। ਲੇਕਿਨ ਅਫਸੋਸ ਵੀ ਇਹਦੇ ਨਾਲ ਇਹ ਹੈ ਕਿ ਪੰਜਾਹ ਕਰੋੜ ਦੀ ਆਬਾਦੀ ਹੋਵੇ ਸਾਡੇ ਦੇਸ਼ ਦੇ ਵਿੱਚ, ਜਿਵੇਂ ਕਹਿੰਦੇ ਆ ਵੀ ਸੰਗਮ ਦੇ ਵਿੱਚ, ਇਲਾਹਾਬਾਦ ਸੰਗਮ ਦੇ ਵਿੱਚ ਗੰਗਾ, ਜਮਨਾ ਤੇ ਸਰਸਵਤੀ ਤਿੰਨ ਨਦੀਆਂ ਦਾ ਸੰਗਮ ਹੁੰਦਾ, ਜਿਹ 'ਚ ਸਰਸਵਤੀ ਦੀ ਪਹਿਚਾਣ ਨਹੀਂ ਹੁੰਦੀ, ਦਿਖਾਈ ਨਹੀਂ ਦਿੰਦੀ। ਸਾਡੇ ਦੇਸ਼ ਦੇ ਵਿੱਚ ਜੈ ਜਵਾਨ ਵੀ ਕਿਹਾ ਜਾਂਦਾ, ਜੈ ਕਿਸਾਨ ਵੀ ਕਿਹਾ ਜਾਂਦਾ, ਪਰ ਸਾਡੇ ਦੇਸ਼ 'ਚ ਪੰਜਾਹ ਕਰੋੜ ਮਜ਼ਦੂਰ ਹੋਣ ਦੇ ਬਾਵਜੂਦ ਵੀ ਜੈ ਮਜ਼ਦੂਰ ਅੱਜ ਤੱਕ ਨਹੀਂ ਕਿਹਾ ਗਿਆ ਹੈਗਾ। ਅੱਜ ਸਾਡੇ ਮਜ਼ਦੂਰਾਂ ਨੂੰ ਅਸੀਂ ਇਹ ਜਿਹੜੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ ਵੀ ਮਜ਼ਦੂਰਾਂ ਦੇ ਵਿੱਚ ਇੰਨੀ ਮਤਲਬ ਤਾਕਤ ਹੈਗੀ ਹੈ ਔਰ ਮਜ਼ਦੂਰਾਂ ਦੇ ਸਮਝ ਆਵੇ ਕਿ ਇੱਥੇ ਸਾਡਾ ਦੇਸ਼ ਜਿਹੜਾ ਵਾ, ਜੈ ਮਜ਼ਦੂਰ ਵੀ ਕਹਿਣ ਦਾ ਉਦਘੋਸ਼ ਕਰਨ ਦਾ ਕਰਨ ਲੱਗੇ, ਉਸ ਦਿਨ ਕਿਹਾ ਜਾਊਗਾ ਵੀ ਦੇਸ਼ ਦੇ ਵਿੱਚ ਪੰਜਾਹ ਕਰੋੜ ਮਜ਼ਦੂਰਾਂ ਨੂੰ ਜਿਹੜਾ ਹੈਗਾ ਦੇਸ਼ ਜਿਹੜਾ ਪਹਿਚਾਣਦਾ, ਉਹਨਾਂ ਦੀ ਇੱਜ਼ਤ ਮਾਨ ਕਰਦਾ ਹੈਗਾ।
ਸਰ ਜੀ, ਸਾਰੇ ਅਸੀਂ ਸਫਾਈਆਂ ਕਰਕੇ, ਆਪਦੇ ਸੰਦ ਸਾਰੇ ਇਸ਼ਨਾਨ ਕਰਾ ਕੇ, ਉਹਨਾਂ ਦੀ ਪੂਜਾ ਕਰਕੇ, ਫਿਰ ਖੁਸ਼ੀ ਨਾਮੇ ਸਾਰਿਆਂ ਦੀ ਅਰਦਾਸ ਕਰਕੇ ਫਿਰ ਅਸੀਂ ਪ੍ਰਸ਼ਾਦ ਵੰਡਦੇ ਆ ਜੀ।
ਉਸ ਮਾਲਕ ਅੱਗੇ ਕੀ ਅਰਦਾਸ ਕਰਦੇ ਹੋ, ਕੀ ਬੇਨਤੀ ਕਰਦੇ ਹੋ ਸਰਬੱਤ ਦੇ ਭਲੇ ਲਈ?
ਮਾਲਕਾ ਸਭ ਨੂੰ ਸੁੱਖ ਸ਼ਾਂਤੀ ਬਖਸ਼ੀ, ਹਰ ਪਾਸੇ ਸ਼ਾਂਤੀ ਰਵੇ।
ਦੇਸ਼ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਵੀ ਸਭ ਨੂੰ ਕਿਵੇਂ?
ਤੇ ਮਾਲਕ ਅੱਗੇ ਹੀ ਬੇਨਤੀ ਕਰੇ ਸਭ ਨੂੰ ਸੁੱਖ ਸ਼ਾਂਤੀ ਬਖਸ਼ੀ, ਸਿਹਤਮੰਦ ਰੱਖੀ ਸਾਰਿਆਂ ਨੂੰ, ਹਰ ਪਾਸੇ ਸ਼ਾਂਤੀ ਰਵੇ। ਹਾਂਜੀ, ਸਾਰਿਆਂ ਨੂੰ ਜੀ ਵਿਸ਼ਵਕਰਮਾ ਭਵਨ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਜੀ।
ਸਵੇਰ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਲੈ ਕੇ ਦੁਕਾਨ ਖੋਲ੍ਹ ਕੇ, ਸੰਧਾਂ ਨੂੰ ਕੱਚੀ ਲੱਸੀ ਨਾਲ ਧੋ ਕੇ, ਉਹਨਾਂ ਨੂੰ ਰੱਖ ਕੇ, ਉਹਨਾਂ ਨੂੰ ਵਿਸ਼ਰਾਮ ਕਰਾ ਕੇ, ਉੱਪਰ ਫੁੱਲ ਭੇਟ ਕਰਕੇ, ਅਗਰਬੱਤੀ ਲਗਾ ਕੇ, ਧੂਪ ਬੱਤੀ ਕਰਕੇ ਉਸ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਟਾ-
ਜੀ।
ਅਸੀਂ ਮਾਲਕ ਅੱਗੇ ਹੀ ਅਰਦਾਸ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਹਰ ਕਦੇ ਮੂੰਹ ਵਿੱਚ ਰੋਟੀ ਪੈਂਦੀ ਕਰੇ ਬਸ।
ਜੀ।
ਮੈਂ ਇਹੀ ਕਹਿਣਾ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਤੰਦਰੁਸਤੀ ਰਹੋ, ਸਾਡੇ ਪਰਿਵਾਰ ਨੂੰ ਤੰਦਰੁਸਤ ਰੱਖਿਓ ਬਸ ਬਈ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਵਿਸ਼ਵਕਰਮਾ ਡੇ ਦੀਆਂ ਸਭ ਨੂੰ ਮੁਬਾਰਕਾਂ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆ ਕੇ ਆਪਾਂ ਸੁਬਾਹ ਆ ਕੇ ਮੱਥਾ ਟੇਕਿਆ ਤੇ ਸੰਦਾਂ ਦੀ ਸਫਾਈ ਕੀਤੀ ਆ, ਤੇ ਹੁਣ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਤੇ ਕਾਰੋਬਾਰ 'ਚ ਵਾਧੇ ਕਰਨ ਜੀ।
ਦੇਸ਼ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਦੇਸ਼ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਜੀ, ਆਪਣਾ ਆਪਦਾ ਕਾਰੋਬਾਰ ਵਧੀਆ ਤਰੀਕੇ ਨਾਲ ਕਰਨ ਤੇ ਆਪਦਾ ਕੀ ਕਵਾਂਗੇ। ਹਾਂਜੀ, ਦੇਸ਼ ਵਾਸੀਆਂ ਨੂੰ ਇਹ ਅਪੀਲ ਹੈ ਜੀ, ਅੱਜ ਦੇ ਦਿਹਾੜੇ ਆਪਣਾ ਵਧੀਆ ਢੰਗ ਢੰਗ ਨਾਲ ਮਨਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਦਿਹਾੜਾ ਬਾਬਾ ਵਿਸ਼ਵਕਰਮਾ ਜੀ ਦੇ ਸਮਰਪਿਤ ਹੈ। ਅੱਜ ਦੇ ਦਿਨ ਉਹਨਾਂ ਨੇ ਸਾਡੇ ਜਿਹੜੇ ਮਿਸਤਰੀ ਬਰਾਦਰੀ ਜਾਂ ਜਿੰਨੇ ਵਿਸ਼ਵ 'ਚ ਜਿੰਨੀ ਵੀ ਸੰਸਥਾਵਾਂ ਜਾਂ ਕਹਿ ਸਕਦੇ ਹਾਂ ਰੁਜ਼ਗਾਰ ਚਲਾ ਰਹੇ ਆ, ਉਹ ਸਾਰੇ ਕਿਰਤਕਾਰੀ ਵਾਲੇ ਅੱਜ ਦਿਨ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਮਨਾ ਰਹੇ ਆ ਜੀ। ਅਸੀਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ, ਜਿੰਨੇ ਵੀ ਵਰਕਰ ਕੰਮ ਕਰਦੇ ਆ। ਮੈਂ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਵਾਲੇ ਦਿਨ ਪਵਿੱਤਰ ਦਿਹਾੜੇ ਤੇ ਬਾਬਾ ਵਿਸ਼ਵਕਰਮਾ ਮਿਹਰ ਕਰੇ, ਸਾਰਿਆਂ ਨੂੰ ਰੁਜ਼ਗਾਰ ਵਧੀਆ ਮਿਲੇ, ਕਾਰੋਬਾਰ 'ਚ ਤਰੱਕੀ ਮਿਲੇ ਤੇ ਸਾਰੇ ਦਿਨ ਤੰਦਰੁਸਤ।